ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਹੋਏਗਾ ਪਿਓਰ ਕਰੇਪ ਦੇ ਵਿੱਚ ਫੈਬਰਿਕ ਰਹੇਗਾ, ਬਹੁਤ ਸੋਹਣਾ ਐਮਬ੍ਰੋਇਡਰੀ ਦਾ ਕੰਮ ਕੀਤਾ, ਸਾਰੇ ਸ਼ਰਟ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਆ, ਨਾਲ ਬਾਟਮ ਆਪਾਂ ਰੱਖੀ ਇਹਦੇ ਪਲੇਨ, ਠੀਕ ਹੈ ਜੀ। ਕੰਟਰਾਸਟ, ਕਲਰ ਕੰਟਰਾਸਟ ਬਹੁਤ ਅੱਛੇ ਰਹਿਣ ਵਾਲੇ ਆ, ਲਾਈਟ ਡਾਰਕ ਬਹੁਤ ਸੋਹਣੇ ਕਲਰ ਕੰਟਰਾਸਟ ਰੱਖੇ ਆਪਾਂ। ਬਹੁਤ ਹੀ ਵਧੀਆ ਫੈਬਰਿਕ ਆ, ਪਿਓਰ ਕਰੇਪ ਦਾ ਫੈਬਰਿਕ ਹੋਏਗਾ, ਕੁਆਲਿਟੀ ਬਹੁਤ ਵਧੀਆ ਫੈਬਰਿਕ ਦੀ ਰਹੇਗੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਐਮਬ੍ਰੋਇਡਰੀ ਦਾ ਕੰਮ ਜਿਹੜਾ ਬਹੁਤ ਸਫਾਈ ਦਾ ਕੀਤਾ ਹੋਇਆ ਹੈ, ਬਹੁਤ ਵਧੀਆ ਜਿਹੜੇ ਰੈਡੀ ਹੋਏਗੇ ਸੂਟ। ਬਾਕੀ ਤੁਸੀਂ ਅਗਰ ਸਟਿਚ ਕਰਾਉਣਾ ਚਾਹੁੰਦੇ ਆ, ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਜਦੋਂ ਸਟਿਚ ਹੋ ਕੇ ਰੈਡੀ ਹੋਣਗੇ ਤਾਂ ਬਹੁਤ ਸੋਹਣੀ ਜਿਹੜੀ ਸੂਟ ਦੀ ਲੁੱਕ ਨਿਕਲ ਕੇ ਆਏਗੀ। ਦੇਖੋ ਬਹੁਤ ਸੋਹਣੇ ਸੋਹਣੇ ਰੰਗ ਆ, ਬਹੁਤ ਸੋਹਣੇ ਡਿਜ਼ਾਈਨ ਆ। ਇਹ ਪ੍ਰਿੰਟ ਸੂਟ ਜਿਹੜੇ ਕੰਟਰਾਸਟ ਵਿੱਚ ਬਹੁਤ ਭੈਣਾਂ ਦੀ ਡਿਮਾਂਡ ਹੁੰਦੀ ਹੈ, ਬਹੁਤ ਹੀ ਲਾਈਕ ਕਰਦੀਆਂ ਭੈਣਾਂ ਇਹ ਵਾਲੇ ਸੂਟ, ਜਿਨ੍ਹਾਂ ਦੇ ਨਾਲ ਬਾਟਮ ਪਲੇਨ ਹੁੰਦੀ ਹੈ। ਦੇਖ ਸਕਦੇ ਹੋ ਇੱਦਾਂ ਸ਼ਰਟ ਹੋਏਗੀ, ਹੈਵੀ ਬਣੀ ਹੋਏਗੀ ਸ਼ਰਟ ਤੇ ਸਾਰੀ ਤੇ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ। ਬਾਕੀ ਜੀ ਸਟਿਚਿੰਗ ਵੀ ਅਵੇਲੇਬਲ ਆ, ਤੁਸੀਂ ਸਟਿਚ ਕਰਾਉਣਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ ਅਨਸਟਿਚ ਵੀ ਬਾਏ ਕਰ ਸਕਦੇ ਹੋ। ਆਪਾਂ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਸਟਿਚਿੰਗ ਕਰਕੇ ਦੇਵਾਂਗੇ। ਅਗਰ ਤੁਸੀਂ ਪੇਸਟਿੰਗ ਪੱਟੀ ਨਾਲ ਸਟਿਚਿੰਗ ਕਰਾਉਣੀ, ਜਿੱਦਾਂ ਵੀ ਕਰਾਉਣੀ ਹੈ ਵਿਦਆਊਟ ਪੇਸਟਿੰਗ ਪੱਟੀ, ਤੁਸੀਂ ਸਾਨੂੰ ਦੱਸ ਸਕਦੇ ਹੋ, ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਨੈਕਸਟ ਆਪਣੇ ਕੋਲ ਇਹ ਵਾਲੇ ਫੈਬਰਿਕ ਹੋਏਗਾ, ਇਹ ਪਿਓਰ ਸ਼ਿਮਰ ਸਿਲਕ ਦੇ ਵਿੱਚ ਹੋਏਗਾ, ਠੀਕ ਹੈ। ਆਪਾਂ ਸਾਰੇ ਫੈਬਰਿਕ ਪਿਓਰ ਵਾਲੇ ਲੈ ਕੇ ਆਏ ਹਾਂ, ਪਿਓਰ ਸ਼ਿਮਰ ਸਿਲਕ ਦੇ ਵਿੱਚ ਹੋਏਗਾ। ਇਹਦੇ ਤੇ ਫੁੱਲੀ ਹੈਂਡ ਵਰਕ ਦਾ ਕੰਮ ਕੀਤਾ, ਘੇਰੇ ਤੁਹਾਨੂੰ ਆਪਾਂ ਲਾਗੇ ਤੋਂ ਦਿਖਾ ਰਹੇ ਹਾਂ, ਬਹੁਤ ਹੀ ਹੈਵੀ ਬਣੇ ਹੋਏ ਆ। ਇਹਦੇ ਵਿੱਚ ਕੱਟ ਦਾਣਾ, ਮੋਤੀ ਸਾਰਾ ਕੰਮ ਕੀਤਾ ਹੋਏਗਾ, ਠੀਕ ਹੈ, ਕੱਟ ਦਾਣੇ ਦਾ ਮੋਤੀ ਦਾ ਕੰਮ ਕੀਤਾ ਹੋਏਗਾ। ਇਹ ਆਪਣੇ ਕੋਲ ਹੈਗੇ ਆ ਜੀ, ਆਪਾਂ ਇਹਨੂੰ ਵਾਈਟ ਕਲਰ 'ਚ ਲੈ ਕੇ ਆਏ ਹਾਂ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾਉਣਾ, ਕਿਸੇ ਵੀ ਕਲਰ 'ਚ ਤੁਸੀਂ ਕਰਾਉਣਾ ਚਾਹੁੰਦੇ, ਆਪਾਂ ਤੁਹਾਨੂੰ ਬਕਾਇਦਾ ਡਾਈ ਕਰਕੇ ਦੇਵਾਂਗੇ, ਉਸੇ ਕਲਰ ਵਿੱਚ ਤੁਸੀਂ ਇਹਨੂੰ ਰੈਡੀ ਕਰਾ ਸਕਦੇ ਹੋ। ਤੁਸੀਂ ਜਸਟ ਸਾਨੂੰ ਕਲਰ ਦੀ ਫੋਟੋ ਭੇਜਣੀ ਹੈ ਕਿ ਤੁਸੀਂ ਇਸ ਕਲਰ ਵਿੱਚ ਇਹਨੂੰ ਲਾਈਕ ਕਰਦੇ ਆ, ਇਹ ਕਲਰ ਤੁਹਾਨੂੰ ਪਸੰਦ ਆ, ਉਹੀ ਕਲਰ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕਰਕੇ ਉਸੇ ਤਰ੍ਹਾਂ ਹੀ ਬਣਾ ਕੇ ਜਿਹੜਾ ਇਹ ਭੇਜਾਂਗੇ, ਠੀਕ ਹੈ ਜੀ। ਬਕਾਇਦਾ ਬਣਾ ਉਸੇ 'ਚ ਰੈਡੀ ਕਰਕੇ ਦੇਵਾਂਗੇ, ਕਿਉਂਕਿ ਇਹ ਵਾਈਟ ਵਿੱਚ ਹੀ ਆਉਂਦਾ ਹੈ ਮੋਸਟਲੀ, ਇਹਨੂੰ ਆਪਾਂ ਰੈਡੀ ਡਰਾਈ ਕਰਾਉਣਾ ਪੈਂਦਾ ਹੈ, ਠੀਕ ਹੈ। ਜਿਹੜੀ ਵੀ ਭੈਣਾਂ ਦੀ ਡਿਮਾਂਡ ਹੋਊਗੀ, ਜਿਹੜਾ ਵੀ ਕਲਰ ਤੁਸੀਂ ਚਾਹੁੰਦੇ, ਤੁਹਾਡੀ ਆਪਣੀ ਕਲਰ ਚੁਆਇਸ ਹੋਏਗੀ, ਤੁਸੀਂ ਉਸੇ ਕਲਰ ਵਿੱਚ ਡਾਈ ਕਰਵਾ ਕੇ ਲੈ ਸਕਦੇ ਹੋ ਜੀ। ਬਹੁਤ ਸੋਹਣਾ। ਅਗਰ ਤੁਸੀਂ ਇਹਦੇ ਨਾਲ ਕੋਈ ਡਰੈਸ ਬਣਾਉਣਾ ਚਾਹੁੰਦੇ ਆ, ਲਾਈਕ ਗਰਾਰਾ ਸ਼ਰਾਰਾ ਬਣਾਉਣਾ ਚਾਹੁੰਦੇ ਆ, ਜਾਫਾ ਵਗੈਰਾ ਬਣਾਉਣਾ ਚਾਹੁੰਦੇ ਆ, ਬਹੁਤ ਹੀ ਸੋਹਣਾ ਬਣੇਗਾ ਜੀ, ਬਹੁਤ ਸੋਹਣਾ ਬਣ ਕੇ ਜਿਹੜਾ ਇਹ ਰੈਡੀ ਹੋਏਗਾ। ਬਾਕੀ ਅਗਰ ਤੁਸੀਂ ਇਹਨੂੰ ਕਿਸੇ ਅਕੋਰਡਿੰਗ ਵੀ ਸਟਿਚ, ਅਗਰ ਸਲਵਾਰ ਸੂਟ ਸਟਿਚ ਕਰਾਉਣਾ ਚਾਹੁੰਦੇ ਉੱਦਾਂ ਵੀ ਕਰਾ ਸਕਦੇ ਹੋ, ਤੁਹਾਡੀ ਮਰਜ਼ੀ, ਤੁਸੀਂ ਜਿੱਦਾਂ ਲਾਈਕ ਕਰਦੇ ਹੋ। ਇਹਦੇ ਵਿੱਚ ਆਪਣੇ ਕੋਲ ਅਨਲਿਮਟਿਡ ਡਿਜ਼ਾਈਨ ਹੈਗੇ ਆ, ਬਹੁਤ ਹੀ ਵੱਖਰੇ ਵੱਖਰੇ ਡਿਜ਼ਾਈਨ ਲੈ ਕੇ ਆਏ ਆ, ਬਹੁਤ ਹੀ ਡਿਫਰੈਂਟ ਡਿਜ਼ਾਈਨ ਲੈ ਕੇ ਆਏ। ਇਹਨੂੰ ਕਿਸੇ ਵੀ ਕਲਰ 'ਚ ਤੁਸੀਂ ਰੈਡੀ ਕਰਵਾਓ। ਨੈਕਸਟ ਆਪਾਂ ਆਹ ਵਾਲੇ ਜਿਹੜੇ ਨੈਚੁਰਲ ਕਰੇਪ ਦੇ ਸੂਟ ਲੈ ਕੇ ਆਏ ਆ, ਜਿਨ੍ਹਾਂ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ। ਇਹਨਾਂ ਤੇ ਫੁੱਲੀ ਜਿਹੜਾ ਮੋਤੀ ਦਾ, ਸਿੱਪੀ ਦਾ, ਕੱਟ ਦਾਣੇ ਦਾ ਸਾਰੇ ਕੰਮ ਕੀਤਾ। ਨੇੜੇ ਤੋਂ ਤੁਸੀਂ ਕਢਾਈ ਚੈੱਕ ਕਰੋ, ਦੇਖੋ ਕਿੰਨੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ ਹੈ ਜੀ। ਬਹੁਤ ਸੋਹਣਾ ਜਿਹੜਾ ਆ ਸਫਾਈ ਦੇ ਨਾਲ ਸੂਟ ਰੈਡੀ ਕੀਤੇ ਆ। ਦੁਪੱਟੇ ਇਹਨਾਂ ਦੇ ਨਾਲ ਹੋਣਗੇ ਚਿਨੌਨ ਦੇ, ਦੁਪੱਟੇ ਤੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ, ਠੀਕ ਹੈ ਜੀ। ਨਾਲ ਬਾਟਮ ਜਿਹੜੀ ਇਹਨਾਂ ਦੇ ਪਲੇਨ ਰਹੇਗੀ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਤੇ ਸ਼ਰਟ ਤੇ ਜਿਹੜਾ ਹੈਵੀ ਵਰਕ ਕੀਤਾ ਹੋਏਗਾ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਕਲਰ ਪਸੰਦ ਆ, ਤੁਸੀਂ ਇਹ ਵੀ ਬਾਏ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਤੁਸੀਂ ਉਸ ਨੰਬਰ ਤੇ ਮੈਸੇਜ ਕਰੋ। ਆਪਣਾ ਜਿਹੜਾ ਸਕਰੀਨਸ਼ਾਟ ਭੇਜ ਕੇ ਤੁਸੀਂ ਕਿਸੇ ਵੀ ਸੂਟ ਰਿਲੇਟਡ ਕੋਈ ਵੀ ਐਨਕੁਆਰੀ ਲੈਣਾ ਚਾਹੁੰਦੇ ਆ, ਕੋਈ ਵੀ ਨੌਲੇਜ ਲੈਣਾ ਚਾਹੁੰਦੇ, ਤੁਸੀਂ ਸਾਨੂੰ ਕੁਛ ਵੀ ਪੁੱਛ ਸਕਦੇ ਹੋ। ਬਾਕੀ ਅਗਰ ਤੁਸੀਂ ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਪਸੰਦ ਹੈ ਕਲਰ, ਤੁਸੀਂ ਉਹ ਵੀ ਜਿਹੜਾ ਲੈ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਆ, ਇਹ ਆਪਾਂ ਜੋਰਜੱਟ ਦੇ ਵਿੱਚ ਆਪਣੇ ਕੋਲ, ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਆ। ਅਗਰ ਤੁਸੀਂ ਹੋਰ ਕੋਈ ਕਲਰ ਲੈਣਾ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਬਕਾਇਦਾ ਲੈ ਸਕਦੇ ਹੋ, ਕਿਉਂਕਿ ਇਹਦੇ ਵਿੱਚ ਵੀ ਆਪਣੇ ਕੋਲ ਵਾਈਟ ਕਲਰ 'ਚ ਫੈਬਰਿਕ ਅਵੇਲੇਬਲ ਹੁੰਦਾ ਆ। ਤੁਸੀਂ ਕਿਸੇ ਕਲਰ 'ਚ ਡਾਈ ਕਰਵਾਉਣਾ ਚਾਹੁੰਦੇ ਆ, ਤੁਸੀਂ ਡਾਈ ਕਰਵਾ ਕੇ ਇਹਨੂੰ ਲੈ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਪਣੇ ਕੋਲ ਆਹ ਆਪਾਂ ਲੈ ਕੇ ਆਏ ਹਾਂ, ਇਹ ਸਿੰਗਲ ਪੀਸ ਹੋਏਗਾ, ਸ਼ਿਮਰ ਦੇ ਵਿੱਚ ਹੋਏਗਾ। ਇਹਦੇ ਨਾਲ ਤੁਸੀਂ ਕੀ ਜੋ ਵੀ ਸਟਿਚ ਕਰਨਾ, ਬਾਟਮ ਕਰਨੀ, ਗਰਾਰਾ, ਸ਼ਰਾਰਾ, ਜਾਫਾ, ਜੋ ਸਟਿਚ ਕਰਨਾ ਕਰ ਸਕਦੇ ਹੋ। ਦੇਖੋ ਵੈਸੇ ਇੱਦਾਂ ਬਣ ਕੇ ਰੈਡੀ ਹੋਏਗਾ, ਸੈਲੀਬ੍ਰਿਟੀ ਸੂਟ ਹੋਏਗਾ ਜੀ, ਠੀਕ ਹੈ ਜੀ। ਦੁਪੱਟੇ ਤੇ ਫੋਰ ਸਾਈਡ ਜਿਹੜਾ ਕਟਵਰਕ ਦਾ ਕੰਮ ਕਰਕੇ ਜਿਹੜਾ ਬਾਕੀ ਵਰਕ ਵੀ ਕੀਤਾ ਹੋਏਗਾ। ਨੈਕਸਟ ਆਪਣੇ ਕੋਲ ਆਹ ਵਾਲਾ ਪੀਸ ਅਵੇਲੇਬਲ ਹੈ, ਜਿਹਦੇ ਤੇ ਫਰੰਟ ਤੇ ਸਲੀਵਸ ਤੇ ਕੰਮ ਕੀਤਾ ਹੋਏਗਾ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਤੇ ਦੁਪੱਟੇ ਤੇ ਵੀ ਫੋਰ ਸਾਈਡ ਜਿਹੜਾ ਵਰਕ ਵੀ ਕੀਤਾ ਹੋਏਗਾ। ਇੱਦਾਂ ਦੇਖੋ, ਨਾਲ ਜਿਹੜਾ ਗਰਾਰਾ, ਸ਼ਰਾਰਾ ਜੋ ਵੀ ਤੁਸੀਂ ਸਟਿਚ ਕਰਨਾ, ਇੱਦਾਂ ਹੈਵੀ ਬਣ ਕੇ ਰੈਡੀ ਹੋਏਗਾ, ਬਹੁਤ ਹੀ ਸੋਹਣਾ ਹੋਏਗਾ। ਵਿਆਹ ਸ਼ਾਦੀਆਂ ਦੇ ਲਈ ਸਪੈਸ਼ਲ ਇਹ ਰੈਡੀ ਹੋਣ ਵਾਲੇ ਸੂਟ ਆ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ ਜੀ।